ਮਾੜੇ ਅਨਸਰਾਂ ਤੇ ਨਸ਼ਾ ਤਸਕਰਾਂ ਨੂੰ ਸਬਕ ਸਿਖਾਉਂਦੀ ਹੋਈ ਮੋਗਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਨਸ਼ਾ ਤਸਕਰਾਂ ਦੇ ਉੱਤੇ ਲਗਾਤਾਰ ਹੀ ਪੰਜਾਬ ਪੁਲਿਸ ਸ਼ਿਕੰਜਾ ਕੱਸ ਰਹੀ ਹੈ ਤੇ ਹੁਣ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਸੀਜ਼ ਕੀਤੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਮੋਗੇ ਤੋਂ ਸਾਹਮਣੇ ਆਇਆ। ਜ਼ਿਲ੍ਹੇ ਦੇ ਪਿੰਡ ਦੋਲੇਵਾਲਾ ਵਿਖੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਦੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਜਿਹੜੀ ਹੈ ਸੀਜ਼ ਕੀਤੀ ਗਈ ਹੈ। ਇਹ ਪ੍ਰਾਪਰਟੀ ਕੁੱਲ 1 ਕਰੋੜ 35 ਲੱਖ 54 ਹਜ਼ਾਰ ਦੀ ਕੀਮਤ ਵਾਲੀ ਹੈ। ਤਾਂ ਜਾਣਕਾਰੀ ਦਿੰਦੇ ਹੋਏ ਐਸਪੀ ਹੈੱਡਕੁਆਟਰ ਗੁਰਸ਼ਰਨਜੀਤ ਸਿੰਘ ਨੇ ਦੱਸਿਆ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਪੁਲਿਸ ਵੱਲੋਂ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪਿੰਡ ਦੋਲੇਵਾਲਾ ਦੇ ਦੋ ਨਸ਼ਾ ਤਸਕਰ ਠਾਕੁਰ ਸਿੰਘ, ਜਿਹੜਾ ਕਿ ਪਿੰਡ ਦੋਲੇਵਾਲਾ ਦਾ ਰਹਿਣ ਵਾਲਾ, ਉਹਦੇ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਮਾਮਲੇ ਦਰਜ ਸੀ, ਤਾਂ ਜਿਸ ਦੀ ਕਾਰਵਾਈ ਕੀਤੀ ਗਈ ਹੈ ਅਤੇ ਉਸ ਦੀ ਪ੍ਰਾਪਰਟੀ ਜਿਹੜੀ ਕਿ 59 ਲੱਖ 24 ਹਜ਼ਾਰ ਰੁਪਏ ਦੀ ਸੀ, ਉਸ ਨੂੰ ਸੀਜ਼ ਕਰ ਦਿੱਤਾ ਗਿਆ। ਤੇ ਉੱਥੇ ਹੀ ਰਾਜਵਿੰਦਰ ਕੌਰ, ਜਿਹੜੀ ਕਿ ਪਿੰਡ ਦੋਲੇਵਾਲਾ ਦੀ ਪ੍ਰਾਪਰਟੀ ਜਿਹੜੀ ਕਿ 76 ਲੱਖ 30 ਹਜ਼ਾਰ ਦੀ ਬਣਦੀ ਸੀ, ਉਸ ਨੂੰ ਵੀ ਸੀਜ਼ ਕਰ ਦਿੱਤਾ ਗਿਆ। ਤਾਂ ਦੋਨਾਂ ਜਿਹੜੀਆਂ ਮਕਾਨ ਨੇ, ਦੋਨੋਂ ਪ੍ਰਾਪਰਟੀਆਂ ਜਿਹੜੀਆਂ ਨੇ, ਦੋਨਾਂ ਨੂੰ ਸੀਜ਼ ਕਰ ਦਿੱਤਾ ਗਿਆ ਤੇ ਕੁੱਲ ਕੀਮਤ ਇਹਨਾਂ ਦੀ 1 ਕਰੋੜ 35 ਲੱਖ 54 ਹਜ਼ਾਰ ਰੁਪਏ ਬਣਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਸਪੀਐਚ ਗੁਰਸ਼ਰਨਜੀਤ ਸਿੰਘ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਬਾਜ ਆਉਣ ਵਾਸਤੇ ਕਿਹਾ ਗਿਆ, ਕਿਉਂਕਿ ਅਜਿਹੀ ਕਾਰਵਾਈ ਹਰ ਇੱਕ ਨਸ਼ਾ ਤਸਕਰ ਦੇ ਉੱਤੇ ਹੋਵੇਗੀ। ਜੇਕਰ ਕੋਈ ਨਸ਼ਾ ਸਪਲਾਈ ਕਰਦਾ ਫੜਿਆ ਜਾਂਦਾ ਜਾਂ ਕੋਈ ਮਾੜਾ ਅਨਸਰ ਜਿਹੜਾ ਆ ਨਸ਼ਾ ਤਸਕਰੀ ਕਰਦਾ ਆ, ਤਾਂ ਉਸ ਦੇ ਜ਼ਮੀਨਾਂ ਨੂੰ ਜਿਹੜਾ ਆ ਕੁਰਕ ਕੀਤਾ ਜਾਵੇਗਾ, ਸੀਜ਼ ਕੀਤਾ ਜਾਵੇਗਾ, ਪ੍ਰਾਪਰਟੀਆਂ ਜਿਹੜੀਆਂ ਨੇ ਜ਼ਬਤ ਕਰ ਲਈਆਂ ਜਾਣਗੀਆਂ ਤੇ ਉਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਪਹੁੰਚ ਨਹੀਂ ਹੋ ਪਾਵੇਗੀ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਨਸ਼ਾ ਤਸਕਰਾਂ ਨੂੰ ਬਾਜ ਆਉਣ ਵਾਸਤੇ ਕਿਹਾ ਗਿਆ। ਤਾਂ ਗੁਰਸ਼ਰਨਜੀਤ ਸਿੰਘ ਦੇ ਵੱਲੋਂ, ਪੁਲਿਸ ਅਧਿਕਾਰੀ ਦੇ ਵੱਲੋਂ ਬੋਲਦਿਆਂ ਹੋਰ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਡੀਆਈਜੀ ਫਰੀਦਕੋਟ ਰੇਂਜ ਅਤੇ ਮਾਣਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਦੇ ਅਗਵਾਈ ਹੇਠ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਜਿਹੜੇ ਸਮਗਲਰ ਤੇ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਅੱਜ 19 ਤਰੀਕ ਨੂੰ ਡੀਐਸਪੀ ਧਰਮਕੋਟ ਸਰਦਾਰ ਰਮਨਦੀਪ ਸਿੰਘ ਵੱਲੋਂ ਔਰ ਉਹਨਾਂ ਦੇ ਨਾਲ ਐਸਐਚਓ ਕੋਟ ਈਸੇ ਖਾਂ ਸੁਨੀਤਾ ਰਾਣੀ ਵੱਲੋਂ ਅੰਡਰ ਸੈਕਸ਼ਨ 68F NDPS act ਦੇ ਤਹਿਤ ਦੋ ਜਣਿਆਂ ਦੀ ਪ੍ਰਾਪਰਟੀ ਅਟੈਚ ਕਰਵਾਈ ਗਈ ਹੈ ਔਰ ਇਹਨਾਂ ਚੋਂ ਇੱਕ ਦਾ ਨਾਂ ਠਾਕੁਰ ਸਿੰਘ ਸਨ of Gajjan Singh, ਵਾਸੀ ਦੌਲੇਵਾਲਾ, ਦੂਸਰੇ ਦਾ ਨਾਂ ਰਾਜਵਿੰਦਰ ਕੌਰ ਏਲੀਅਸ ਰਾਜੀ, ਵਾਈਫ ਆਫ ਰਾਮ ਪ੍ਰਕਾਸ਼, ਵਾਸੀ ਦੌਲੇਵਾਲਾ ਹੈ ਔਰ ਇਹਨਾਂ ਦੀ ਦੋਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਦੀ ਕੁੱਲ ਮਾਲੀਅਤ ਜਿਹੜੀ ਹੈ ਉਹ 1 ਕਰੋੜ 35 ਲੱਖ 54 ਹਜ਼ਾਰ ਦੀ ਬਣਦੀ ਹੈ।
ਇਹਨਾਂ ਦੇ ਸਰ ਮਾਮਲੇ ਕਿਹੜੇ ਕਿਹੜੇ ਦਰਜ ਹੈ, ਕਿਹੜੇ ਮਾਮਲੇ ਦੇ?
ਇਹ ਐਨਡੀਪੀਐਸ ਤਹਿਤ ਦੇ ਜਿਹੜੇ ਮਾਮਲੇ ਕਮਰਸ਼ੀਅਲ ਦੇ ਵਿੱਚ ਦਰਜ ਆ, ਉਹਨਾਂ ਦੇ ਪ੍ਰਾਪਰਟੀ ਅਟੈਚ ਹੋਈ।